ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦੇ ਬੰਦੀ ਛੋੜ ਦਿਵਸ ਨੂੰ ਸਮਰਪਿਤ ਲੋਕਾਂ ਦੇ ਵੱਲੋਂ ਦੀਪਮਾਲਾ ਕਰੀ ਗਈ। ਪਟਾਕੇ ਚਲਾ ਰਹੇ ਨੇ। ਚਾਰੇ ਪਾਸੇ ਜਗਜਗਮਾਉਂਦੇ ਦੀਪਮਾਲਾ ਦੇ ਲੜੀਆਂ ਲੋਕਾਂ ਨੇ ਘਰਾਂ ਦੇ ਵਿੱਚ ਲਾਈਆਂ, ਆਤਿਸ਼ਬਾਜ਼ੀ ਚੱਲ ਰਹੀ ਹੈ। ਛੇਵੇਂ ਪਾਤਸ਼ਾਹ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਮਾਲਕ ਦੇ ਬੰਦੀ ਛੋੜ ਦਿਵਸ ਨੂੰ ਮਨਾਉਂਦੇ ਰਹੇ ਪੰਜਾਬ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੀਪਮਾਲਾ ਜਿਹੜੀਆਂ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਕੀਤੀਆਂ ਹੋਈਆਂ ਹਨ। ਪੰਜਾਬ ਦੇ ਵਿੱਚ ਬੜੀ ਲੋਕਾਂ 'ਚ ਇਹ ਦਿਨ ਉਤਸ਼ਾਹ ਦੇ ਨਾਲ ਸਿੰਘ ਸੰਗਤਾਂ ਮਨਾ ਰਹੀਆਂ ਨੇ। ਗੁਰੂ ਦੀਆਂ ਸੰਗਤਾਂ ਹਰਗੋਬਿੰਦ ਪਾਤਸ਼ਾਹ ਦੇ ਇਸ ਦਿਨ ਨੂੰ ਬੰਦੀ ਛੋੜ ਦਿਵਸ ਵਜੋਂ ਮਨਾਇਆ ਜਾ ਰਿਹਾ ਹੈ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾਅ ਹੋ ਕੇ ਆਏ ਸਨ, ਨਾਲ 52 ਹਿੰਦੂ ਰਾਜਿਆਂ ਨੂੰ, ਪਹਾੜੀ ਰਾਜਿਆਂ ਨੂੰ, ਹਿੰਦੂ ਪਹਾੜੀ ਰਾਜੇ ਨੂੰ ਨਾਲ ਲੈ ਕੇ ਆਏ ਸੀ, ਜਿਹੜਿਆਂ ਨੇ ਬਾਅਦ ਦੇ ਵਿੱਚ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਵਾਸੀ ਉੱਤੇ ਵੀ ਹਮਲੇ ਕੀਤੇ ਉਹਨਾਂ 52 ਰਾਜਿਆਂ ਨੇ, ਜਿਨ੍ਹਾਂ ਨੂੰ ਨਾਲ ਲੈ ਕੇ ਪਾਤਸ਼ਾਹ ਆਏ ਸੀ। ਇਹ ਇਤਿਹਾਸ, ਸਿੱਖ ਇਤਿਹਾਸ ਹੈ ਜਿਹੜਾ, ਇਹ ਕਦੇ ਵੀ ਮਿਟਾਇਆ ਨਹੀਂ ਜਾ ਸਕਦਾ। ਯਤਨ ਤਾਂ ਬਹੁਤ ਕਰ ਰਹੇ ਆ, ਪਰ ਨਹੀਂ। ਸੰਗਤਾਂ ਦੇ ਅੱਜ ਦਿਨ ਨੂੰ ਬੰਦੀ ਛੋੜ ਦਿਵਸ ਮਨਾਉਂਦੀਆਂ ਸੰਗਤਾਂ ਤੁਸੀਂ ਦੇਖ ਸਕਦੇ ਆ। ਸੰਗਤਾਂ ਪਟਾਕੇ ਚਲਾ ਰਹੀਆਂ, ਆਤਿਸ਼ਬਾਜ਼ੀ ਚਲਾ ਰਹੀਆਂ, ਨਾਲ ਵਾਤਾਵਰਨ ਪ੍ਰਦੂਸ਼ਣ ਜਿਹੜਾ ਹੋ ਰਿਹਾ ਹੈ। ਤੇ ਇਹਦੇ ਉੱਤੇ ਕੁਝ ਨਹੀਂ ਕੋਈ ਬੋਲ ਰਿਹਾ ਹੈਗਾ ਵੀ ਵਾਤਾਵਰਨ ਪ੍ਰਦੂਸ਼ਣ ਹੁੰਦਾ ਹੈ। ਬੰਦੀ ਛੋੜ ਦਿਵਸ ਜਿਹੜਾ ਇਹ ਸ਼ਾਂਤੀ ਦੇ ਨਾਲ ਸੰਗਤਾਂ ਨੂੰ ਮਨਾਉਣਾ ਚਾਹੀਦਾ। ਆਪਣੇ ਘਰਾਂ ਦੇ ਉੱਤੇ ਦੀਵੇ ਲਾ ਕੇ ਸੰਗਤਾਂ ਨੂੰ ਬੜੇ ਹੀ ਤੁਸੀਂ ਦੇਖ ਸਕਦੇ ਆ, ਸੰਗਤਾਂ ਵੱਲੋਂ ਇਹ ਮਨਾਇਆ ਜਾ ਰਿਹਾ ਹੈ। ਬੰਦੀ ਛੋੜ ਦਿਵਸ ਜਿਹੜਾ ਸੰਗਤਾਂ ਮਨਾ ਰਹੀਆਂ ਹਨ ਤੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕੈਮਰੇ ਦੀ ਅੱਖ ਦੇ ਨਾਲ ਪੂਰੇ ਇਸ ਇਲਾਕੇ ਦੇ ਵਿੱਚ, ਦੂਰ ਦੁਰਾਡੇ ਵੀ ਤੇ ਸੰਗਤਾਂ ਮਨਾਉਂਦੀਆਂ ਨੇ ਆਪਣੇ ਆਪਣੇ ਢੰਗ ਤਰੀਕੇ ਦੇ ਨਾਲ ਆਤਿਸ਼ਬਾਜ਼ੀਆਂ ਔਰ ਵਿਊ ਬਹੁਤ ਵਧੀਆ ਜਿਹੜਾ ਇਹ ਹੋਰ ਦੂਰ ਤੱਕ ਵੀ ਤੁਸੀਂ ਦੇਖ ਸਕਦੇ ਆ। ਹੋਰ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਇਸੇ ਤਰ੍ਹਾਂ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ। ਰਾਤ ਦਾ ਵਿਊ ਆ ਇਹ ਜਿਹੜਾ ਤੁਹਾਡਾ ਹੁਣ ਸੰਗਤਾਂ ਦੇ ਅੱਗੇ ਅਸੀਂ ਕੈਮਰੇ ਦੀ ਅੱਖ ਦੇ ਨਾਲ ਦਿਖਾਇਆ। ਸੋ ਆਪਾਂ ਵਿਚਾਰ ਚਰਚਾ ਅਗਲੀ ਵੀਡੀਓ ਦੇ ਵਿੱਚ ਕਰਾਂਗੇ, ਹਰਗੋਬਿੰਦ ਪਾਤਸ਼ਾਹ ਦੇ ਇਤਿਹਾਸ ਬਾਰੇ ਵੀ ਚਾਨਣਾ ਪਾਵਾਂਗੇ। ਸਾਡੇ ਅੱਜ ਦੀ ਪੀੜ੍ਹੀ ਨੂੰ ਇਸ ਬੰਦੀ ਛੋੜ ਬਾਰੇ ਬਹੁਤ ਘੱਟ ਪਤਾ ਹੈ। ਇਹ ਦੀਵਾਲੀ ਦੇ ਨਾਂ ਤੋਂ ਜਾਣਦੇ ਨੇ। ਦੀਵਾਲੀ ਇੱਕ ਵੱਖਰੀ ਹੈ ਤੇ ਇਹ ਬੰਦੀ ਛੋੜ ਅਲੱਗ ਆ। ਸਿੱਖ ਕੌਮ ਦਾ ਇਹ ਇਤਿਹਾਸ ਆ ਜਿਹੜਾ ਇਹ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਕਿੰਨੀ ਸੋਹਣੀ ਆਤਿਸ਼ਬਾਜ਼ੀ ਜਿਹੜੀ ਹੋ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਇੱਧਰ ਵੀ ਲਓ ਦੇਖੋ। ਸੰਗਤਾਂ ਵੱਲੋਂ ਬਹੁਤ ਹੀ ਵਧੀਆ ਵਿਚਾਰ ਆ ਜਿਹੜੇ ਤੁਹਾਡੇ ਅਸੀਂ ਸਾਹਮਣੇ ਰੱਖੇ ਨੇ। ਅਗਲੀ ਵੀਡੀਓ ਵਿੱਚ ਤੁਹਾਨੂੰ ਫੇਰ ਅਸੀਂ ਸਿੱਖ ਇਤਿਹਾਸ ਬਾਰੇ, ਹਰਗੋਬਿੰਦ ਪਾਤਸ਼ਾਹ ਬਾਰੇ ਚਾਨਣਾ ਪਾਵਾਂਗੇ ਜੀ। ਕਮੈਂਟਾਂ ਨੂੰ ਵੀ ਸੰਗਤਾਂ ਨੇ ਦੱਸਣਾ, ਵਿਚਾਰ ਦੱਸਣੇ ਆ, ਲਾਈਕ ਕਰਨਾ, ਵੀਡੀਓ ਸ਼ੇਅਰ ਕਰਨੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਸਬਸਕ੍ਰਾਈਬ ਕਰਨਾ ਜ਼ਰੂਰ ਚੈਨਲ, ਕਿਰਪਾ ਕਰਕੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਚੈਨਲ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।